जय जगन्नाथ।
ਜੈ ਜਗਨਨਾਥ।
मैं चंद्रकांत प्रधान हूँ, उड़ीसा से, बौद्ध डिस्ट्रिक्ट से हूँ।
सर, आपने कब टिकट डाली थी? आप करोड़पति अब बन गए हो, क्या कहना चाहोगे?
सर, बहुत खुश लग रहा है। मैं मनमीत साहब का बहुत बहुत धन्यवाद देता हूँ। ये टिकट जमा कराने में, प्राइस क्लेम करने में मेरे को बहुत मदद की है। बहुत बढ़िया इंसान है और मेरे पॉकेट से एक पैसा भी खर्चा नहीं हुआ है।
टिकट कैसे डाली? घूमने आए थे इधर?
सर, हम चंडीगढ़ घूमने आए थे, तो फिर इधर लुधियाना घूमने आए थे, घंटा घर देखने आए थे, तो मैं दुकान देखा गांधी बाजार का, तो आ गया, तो तीन ठो टिकट खरीद लिया था 500 रुपया वाला और उसमें से एक निकल गया।
तो आपने पहले भी अपना लक आजमाया है पहले?
नहीं, पहले बार वो हुआ था।
पहली बार में करोड़पति बना दिया।
सर, जगन्नाथ का कृपा है सर।
तो अगर आप आगे भी डालना चाहोगे, मन में आया कभी?
आज भी मैं तीन ठो टिकट खरीदा हूँ 1700 रुपया के।
ਠੀਕ।
ਕੀ ਕਹਿਣਾ
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਵਿਨਰ ਪਹੁੰਚ ਚੁੱਕੇ ਨੇ ਤੁਹਾਡੇ ਕੋਲ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੁੰਦੀ ਹੈ। ਪ੍ਰਾਈਜ਼ ਦਾ ਇਹਨਾਂ ਨੂੰ ਪਤਾ, 21 ਤਰੀਕ ਨੂੰ ਰਿਜ਼ਲਟ ਭੇਜਿਆ ਸੀ। ਇਹਨਾਂ ਨੇ ਵਰਬਲੀ ਮੈਨੂੰ ਕਿਹਾ ਕਿ ਮੇਰੇ ਕੋਲ ਇਹ ਫਸਟ ਪ੍ਰਾਈਜ਼ ਵਾਲੀ ਟਿਕਟ ਹੈ। ਮੈਂ ਇਹਨਾਂ ਨੂੰ ਕਿਹਾ, ਸਰ, ਜਿੰਨੀ ਦੇਰ ਤੱਕ ਆਪਣੇ ਹੱਥਾਂ 'ਚ ਪਕੜ ਕੇ ਕਿ ਮੈਨੂੰ ਟਿਕਟ ਦੀ ਫੋਟੋ ਨਹੀਂ ਭੇਜੋਗੇ ਤੇ ਮੈਂ ਨਹੀਂ ਤੁਹਾਡਾ ਵੈਰੀਫਾਈ ਕਰ ਪਾਵਾਂਗਾ। ਔਰ ਮੈਨੂੰ ਸਿੰਪਲ ਜਿਹੀ ਆਦਤ ਹੈ, ਜਿੰਨੀ ਦੇਰ ਤੱਕ ਕਸਟਮਰ ਦੀ ਟਿਕਟ ਸਬਮਿਟ ਨਾ ਹੋ ਜਾਏ ਜਾਂ ਕਸਟਮਰ ਕਲੇਮ ਫਾਰਮ ਨਾ ਭਰ ਲੇ, ਮੈਂ ਕਦੇ ਵੀ ਇਸ ਤਰ੍ਹਾਂ ਦੀ ਮਤਲਬ ਬਾਜ਼ਾਰ 'ਚ ਨਹੀਂ ਅਗਲੇ ਦਾ ਮਤਲਬ ਨਾਮ ਲਿਆਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਉਹਨੂੰ ਦਿੱਕਤ ਆਵੇ। ਫਿਰ ਇਹਨਾਂ ਨੂੰ ਜਦ ਮੈਨੂੰ ਆਪਣੇ ਇੱਦਾਂ ਫੋਟੋ ਖਿੱਚ ਕੇ ਭੇਜੀ ਤੇ ਮੈਂ ਇਹਨਾਂ ਨੂੰ ਭੇਜਿਆ ਕਲੇਮ ਫਾਰਮ। ਕਲੇਮ ਫਾਰਮ ਭੇਜਿਆ, ਮੈਂ ਇਹਨਾਂ ਨੂੰ ਕਲੇਮ ਫਾਰਮ ਬਾਰੇ ਸਮਝਾਤਾ ਕਿ ਇੱਦਾਂ ਦਾ ਭਰਨਾ ਬਹੁਤ ਸਿੰਪਲ ਹੈ, ਇਹ ਚਾਰ ਫੋਟੋਆਂ ਨੋਟਰੀ ਕਰਾ ਲਓ, ਇੱਕ ਕੈਂਸਲ ਚੈੱਕ, ਆਧਾਰ ਕਾਰਡ, ਜੋ ਪੈਨ ਕਾਰਡ ਹੁੰਦਾ ਰੱਖ ਲਓ। ਤੇ ਇਹਨਾਂ ਦਾ ਮੈਨੂੰ ਫੋਨ ਆ ਗਿਆ ਕਿ ਮੈਂ ਨਾ ਆਪਣੇ ਮੰਡੇ ਨੂੰ ਸਵੇਰ ਅਰਲੀ ਮਾਰਨਿੰਗ ਆ ਜਾਵਾਂਗਾ। ਮੈਂ ਕਿਹਾ ਅਰਲੀ ਮਾਰਨਿੰਗ ਮੈਂ ਨਹੀਂ ਪੁੱਜਾਂਗਾ 6 ਵਜੇ, ਮੈਂ ਤੁਹਾਡੇ ਕੋਲ 9 ਵਜੇ ਪੁੱਜਾਂਗਾ। ਉਨੀ ਦੇਰ 'ਚ ਆਪਾਂ ਤੁਹਾਡੇ ਡਾਕੂਮੈਂਟਸ ਇੱਕ ਵਾਰੀ ਵੈਰੀਫਾਈ ਫਿਰ ਕਰ ਦਾਂਗੇ, ਫਿਰ ਟਿਕਟ ਸਬਮਿਟ ਕਰਾ ਦਾਂਗੇ। ਤੇ ਇਹਨਾਂ ਨੂੰ ਅਸੀਂ ਉੱਥੇ ਅਰਾਊਂਡ 10:30 ਵਜੇ ਤੱਕ ਵਿਹਲਾ ਵੀ ਕਰਤਾ ਜੀ। ਫਿਰ ਇਹਨਾਂ ਨੇ ਇੱਛਾ ਜਤਾਈ ਕਿ ਮੈਂ ਤੁਹਾਡੇ ਕੋਲੋਂ ਦੁਬਾਰਾ ਤੁਹਾਡੇ, ਉਹਨਾਂ ਨੇ ਪਹਿਲਾਂ ਪੁੱਛਿਆ ਕਿ ਤੁਹਾਡੇ ਕੋਲ ਟਿਕਟਾਂ ਹੈਗੀਆਂ ਨੇ? ਮੈਂ ਕਿਹਾ ਟਿਕਟਸ ਦੁਕਾਨ ਤੇ, ਮੈਂ ਕਾਰ 'ਚ ਥੋੜ੍ਹੀ ਰੱਖੀ ਹੈ। ਫਿਰ ਇਹ ਦੁਬਾਰਾ ਮੇਰੇ ਕੋਲ ਆਏ ਨੇ, ਇੱਕ ਤੇ ਕਹਿੰਦੇ ਕਿ ਤੁਹਾਡਾ ਧੰਨਵਾਦ, ਤੇ ਇੱਕ ਮੇਰੇ ਕੋਲ ਇਹਨਾਂ ਨੇ ਤਿੰਨ 500 ਵਾਲੀਆਂ ਤੇ ਇੱਕ 200 ਵਾਲੀ ਫਿਰ ਟਿਕਟ ਲਈ ਹੈ। ਔਰ ਇਹਨਾਂ ਨੂੰ ਮੈਂ ਨਾ ਇੱਕ ਗੱਲ ਕਹਿਣਾ ਹੈ, ਮੁਕੱਦਰ ਦਾ ਸਿਕੰਦਰ ਨੇ। ਇਹਨਾਂ ਦੀ ਲਾਟਰੀ ਅੱਜ ਨਹੀਂ ਖੁੱਲ੍ਹੀ, ਇਸ ਤੋਂ ਪਹਿਲਾਂ ਵੀ ਇਹਨਾਂ ਦੇ ਦੋ ਸ਼ਰਾਬ ਦੇ ਠੇਕੇ ਦੀਆਂ ਪਰਚੀਆਂ, ਦੋ ਠੇਕਿਆਂ ਦੀਆਂ ਖੁੱਲੀਆਂ ਨੇ ਤੇ ਇਹਨਾਂ ਦੇ ਨਾ ਇੱਕ ਕੀ ਨਾਮ ਹੈ ਦੱਸ ਰਹੇ ਸੀ ਪੈਟਰੋਲ ਪੰਪ, ਦੋ ਪੈਟਰੋਲ ਪੰਪ ਵੀ ਲਾਟਰੀ ਬੇਸ ਤੇ ਖੁੱਲੇ ਨੇ। ਤੇ ਸਿਕੰਦਰ ਤੇ ਮੈਂ ਦੇਖਿਆ ਨਹੀਂ, ਲੇਕਿਨ ਮੁਕੱਦਰ ਦਾ ਸਿਕੰਦਰ ਮੇਰੇ ਕੋਲ ਖੜਾ।
ਲੱਗਦਾ ਵੀ ਇਹ ਲੋਟਰੀ ਡਰਾ ਦਾ ਬਾਦਸ਼ਾਹ ਹੈ।
ਕਹਿ ਸਕਦੇ ਹੋ ਤੁਸੀਂ, ਮੇਰੇ ਕੋਲੋਂ ਤੇ ਹਾਲੇ ਇੱਕ ਲੱਗਿਆ, ਦੁਬਾਰਾ ਲੱਗੇਗਾ ਤੇ ਬਾਦਸ਼ਾਹ ਕਹਿ ਦੇਵਾਂਗਾ।
ਕਿੰਨੇ ਨਿਕਲ ਚੁੱਕੇ ਤੁਹਾਡੇ ਕੋਲ ਇਨਾਮ?
ਮੇਰੇ ਕੋਲ ਇਸ ਸਾਲ 'ਚ ਚਾਰ ਫਸਟ ਪ੍ਰਾਈਜ਼ ਆ ਚੁੱਕੇ ਨੇ। ਬਾਕੀ ਬਾਹਰ ਤੁਸੀਂ ਦੇਖ ਲਓ ਬੈਨਰ ਤੇ, ਟੋਟਲ ਮੈਂ ਗਿਣਤੀ ਕਰਾਂਗਾ ਤੇ ਖੈਰ ਬਹੁਤ ਟਾਈਮ ਲੱਗ ਜਾਏਗਾ, ਲੇਕਿਨ ਹਾਂ, ਮੈਨੂੰ ਇਹ 4 ਮਹੀਨੇ ਚਾਰ ਫਸਟ ਪ੍ਰਾਈਜ਼ ਕੀਤੇ ਹੈ ਤੇ ਮੈਂ ਟਾਰਗੇਟ ਰੱਖਿਆ ਇਸ ਸਾਲ 12 ਇਨਾਮ ਆ।
ਅਸਲ ਦਾ ਚੌਕਾ ਮਾਰ ਚੁੱਕੇ ਹੋ ਤੁਸੀਂ ਇਸ ਸਾਲ ਦੇ ਵਿੱਚ, ਛੱਕਾ ਮਾਰਨ ਦੀ ਵੀ ਕੋਸ਼ਿਸ਼ ਕਰੋ।
ਹਾਂ ਬਿਲਕੁਲ, ਛੱਕਾ ਮਾਰਾਂਗੇ ਜੀ। ਪੰਜਾ ਮੈਂ ਇਸ ਲਈ ਨਹੀਂ ਕਹਿੰਦਾ, ਚੋਣ ਚੱਲ ਰਹੇ ਨੇ, ਲੋਕੀ ਕਹਿਣ ਕਿ ਗਾਂਧੀ ਕਿਸੇ ਲਈ ਵੋਟ ਤੇ ਨਹੀਂ ਮੰਗ ਰਿਹਾ, ਠੀਕ ਹੈ ਨਾ? ਤੇ ਮੈਂ ਦੇਖੋ ਜੀ, ਇੱਕ ਹੋਰ ਤੁਹਾਡੇ ਵੀਡੀਓ ਰਾਹੀਂ ਆਪਣੇ ਸਾਰੀ ਜਨਤਾ ਨੂੰ ਕਹਿੰਦਾ ਕਿ ਵੋਟਾਂ ਦਾ ਮਹਾਕੁੰਭ ਆ ਗਿਆ, ਜਿਹੜਾ ਤੁਹਾਨੂੰ ਅੱਛਾ ਲੱਗਦਾ ਉਹਨੂੰ ਵੋਟ ਪਾਓ। ਦੇਸ਼ ਐਸੇ ਤੁਹਾਡੇ ਅੱਛੇ ਇਲੈਕਟਡ ਕੀਤੇ ਹੋਏ ਲੀਡਰਾਂ ਨਾਲ ਹੀ ਚੱਲਣਾ ਹੈ। ਤੇ ਲੋਟਰੀ ਅਗਰ ਕਦੇ ਜਿੱਤਣੀ ਹੈ ਤੇ ਗਾਂਧੀ ਬ੍ਰਦਰ ਸ਼ਾਪ ਨੰਬਰ 55 GTB market ਦੇ ਵਿੱਚ ਆ ਕੇ ਆਪਣੀ ਕਿਸਮਤ ਨੂੰ ਅਜਮਾਓ।
ਸਰ, ਲੋਕ ਜਿਹੜੇ ਫੇਕ ਚਲਾਉਂਦੇ ਨੇ ਮੋਬਾਈਲਾਂ ਤੇ, WhatsAppਾਂ ਤੇ ਕਹਿੰਦੇ ਨੇ ਲੋਟਰੀ ਪਾਓ ਤੁਹਾਡੀ ਕਿਸਮਤ, ਉਹਨਾਂ ਨੂੰ ਮੈਸੇਜ।
ਮੈਂ ਬਹੁਤ ਸਾਰੀ ਵੀਡੀਓਜ਼ 'ਚ ਤੁਸੀਂ ਸੁਣ ਵੀ ਚੁੱਕੇ ਹੋਵੋਗੇ ਕਹਿੰਦਾ ਕਿ ਕੋਈ ਵੀ ਲੋਟ WhatsApp ਤੇ ਖਰੀਦੀ ਹੋਈ ਟਿਕਟ ਤੁਸੀਂ ਪ੍ਰਾਈਜ਼ ਨਹੀਂ ਕਲੇਮ ਕਰ ਸਕਦੇ। ਪਹਿਲੀ ਗੱਲ ਤੇ ਖਰੀਦਣੀ ਗਲਤ ਹੈ। ਤੁਸੀਂ ਖਰੀਦ ਲਈ, ਫਿਰ ਉਸ ਤੋਂ ਬਾਅਦ ਤੁਹਾਨੂੰ ਫੇਕ ਰਿਜ਼ਲਟ ਭੇਜ ਕੇ ਕਹਿੰਦੇ ਕਿ you are a winner, ਫਿਰ ਤੁਹਾਨੂੰ ਕਹਿੰਦੇ ਜੀ ਅਸੀਂ ਤੁਹਾਡੀ ਲਾਟਰੀ ਦੇ ਨਾ ਇੰਨੇ ਪੈਸੇ ਫੀਸ ਜਮ੍ਹਾਂ ਹੋਏਗੀ 5000, 7000। ਜਾਂ ਤੁਸੀਂ ਉਹਨੂੰ 5-7 ਹਜ਼ਾਰ ਪਾ ਦੋਗੇ, ਫਿਰ ਉਹ ਦੁਬਾਰਾ ਹੋਰ ਫੀਸ ਮੰਗੇਗਾ। ਇੱਦਾਂ ਕਰਦਾ ਕਰਦਾ ਤੁਸੀਂ ਸਾਈਬਰ ਕ੍ਰਾਈਮ ਦੇ ਸ਼ਿਕਾਰ ਹੋ ਜਾਓਗੇ। ਇਸ ਤੋਂ ਬਿਹਤਰੀਨ ਹੈ ਕਿ ਤੁਸੀਂ ਲੁਧਿਆਣੇ 'ਚ ਆ ਕੇ ਜਾਂ ਆਪਣੇ ਨੇੜੇ ਤੇੜੇ ਪੱਕੀਆਂ ਦੁਕਾਨਾਂ ਤੋਂ ਲਾਟਰੀ ਖਰੀਦੋ ਤੇ ਕਿਸਮਤ ਨੂੰ ਮੌਕਾ ਦਿਓ।
ਅੱਛਾ ਗਾਂਧੀ ਜੀ, ਮਠਿਆਈ ਕਿੱਥੋਂ ਦੀ ਲੈ ਕੇ ਆਏ ਨੇ?
ਮਠਿਆਈ ਇੱਥੋਂ ਹੀ ਆ ਕੇ ਮੰਗਾਈ ਹੈ, ਬਿਜ਼ੀ ਰਹੇ ਨੇ ਵਿੱਚ। ਦੇਖੋ, ਪਹਿਲਾਂ ਤੇ ਸਬਮਿਟ ਕਰਾਉਣਾ ਸਾਡਾ ਫਰਜ਼ ਸੀ। ਮੈਂ ਸਵੇਰ ਦੀ ਰੋਟੀ ਇਹਨਾਂ ਨਾਲ ਖਾਧੀ ਹੈ, ਪੁੱਛ ਲਓ ਜੀ। 11:30 ਤੋਂ ਪਹਿਲਾਂ ਮੈਂ ਚਾਹ ਪੀ ਕੇ, ਮੇਰਾ ਬੇਟਾ ਕਹਿੰਦਾ ਰੋਟੀ ਖਾ ਲਈਏ, ਮੈਂ ਕਹਿੰਦਾ ਬੇਟਾ ਜਰਾ ਕੰਮ ਫੜਿਆ ਪਹਿਲਾਂ ਉਹ ਕਰ ਲਈਏ। ਤੇ ਬਾਕੀ ਚਲੋ ਮਿਹਨਤ ਰੰਗ ਲਿਆਂਦੀ ਹੈ, ਗੁਰੂ ਸਾਹਿਬ ਭਲੀ ਕਰਨ। ਮੇਰਾ ਸਟਾਫ, ਮੇਰਾ ਪਰਿਵਾਰ, ਮੇਰੇ ਬੱਚੇ ਮੈਨੂੰ ਬਹੁਤ ਸਪੋਰਟ ਕਰਦੇ ਆ, ਗੁਰੂ ਸਾਹਿਬ ਬਹੁਤ ਸਪੋਰਟ ਕਰਦੇ ਆ, ਬਰਕਤਾਂ ਨੇ, ਆਲ ਦਾ ਬੈਸਟ ਬਾਕੀ ਵੀ ਗਾਹਕਾਂ ਨੂੰ ਅੱਗੇ ਲਈ।
ਹਾਂਜੀ ਬ੍ਰਦਰ, ਵਿਸਾਖੀ ਦੇ ਬੰਪਰ ਤੇ ਡਰਾ ਨਿਕਲਿਆ ਸੀ, ਅੱਜ ਉਹ ਓਨਰ ਆ ਗਏ ਨੇ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹਾਂਗੇ ਕਿ ਥੋੜਾ ਟਾਈਮ ਲੱਗ ਗਿਆ, ਪਰ ਆਪਾਂ ਵਿਨਰ ਤੁਹਾਡੇ ਸਾਹਮਣੇ ਅੱਜ ਲਿਆਂਦਾ। ਉਹ ਥੋੜਾ ਬਿਜ਼ੀ ਸੀਗੇ, ਕੰਟੈਕਟ ਤਾਂ ਸਾਡਾ ਅਗਲੇ ਦਿਨ ਹੀ ਹੋ ਗਿਆ ਸੀ, ਪਰ ਅਸੀਂ ਕਿਸੇ ਨਾਲ ਵੀ ਉਹਨਾਂ ਦੀ ਡਿਟੇਲ ਸ਼ੇਅਰ ਨਹੀਂ ਕੀਤੀ, ਕਿਉਂਕਿ ਸਾਡਾ ਇਹ ਅਸੂਲ ਹੈ ਕਿ ਜਦੋਂ ਤੱਕ ਵਿਨਰ ਦੀ ਟਿਕਟ ਚੰਡੀਗੜ੍ਹ ਆਫਿਸ ਕਲੇਮ ਲਈ ਨਹੀਂ ਜਮ੍ਹਾਂ ਹੁੰਦੀ, ਉਦੋਂ ਤੱਕ ਅਸੀਂ ਉਹਦੀ ਡਿਟੇਲ ਜਮ੍ਹਾਂ ਨਹੀਂ ਸ਼ੇਅਰ ਕਰਦੇ ਕਿਸੇ ਨਾਲ। ਹਾਂਜੀ।
ਤੇ ਸਰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਨੇ ਉਹ?
ਇਹ ਉੜੀਸਾ ਦੇ ਰਹਿਣ ਵਾਲੇ ਨੇ ਜੀ, ਤੇ ਉਹ ਇੱਥੇ ਲੁਧਿਆਣੇ ਆਉਂਦੇ ਰਹਿੰਦੇ ਆ, ਕੋਈ ਇਹਨਾਂ ਦਾ ਕੰਮ ਹੈ ਕਿ ਯਾਰ ਦੋਸਤ ਨੇ, ਘੁੰਮਣ ਫਿਰਨ ਆਉਂਦੇ ਰਹਿੰਦੇ ਆ, ਘੁੰਮਣ ਦੇ ਸ਼ੌਕੀਨ ਨੇ ਤੇ ਸਾਡੀ ਦੁਕਾਨ ਤੇ ਆ ਕੇ ਟਿਕਟਾਂ ਪਾਉਂਦੇ ਰਹਿੰਦੇ ਸੀ।
ਅੱਛਾ, ਲੱਗਦਾ ਵੀ ਇਸ ਵਾਰ ਤੁਸੀਂ ਚੌਥਾ ਇਹ ਚੌਕਾ ਮਾਰਿਆ?
ਬਿਲਕੁਲ ਜੀ, ਚੌਕਾ ਵੱਜਿਆ ਜੀ। ਹੁਣ ਐਤਕੀ ਅੱਗੇ ਛੱਕਾ ਵੀ ਵੱਜਣਾ। 12 ਮਹੀਨੇ ਹੁੰਦੇ ਆ ਸਾਲ 'ਚ, ਐਤਕੀ 12 12 ਵਿਨਰ ਕੱਢਾਂਗੇ ਪੂਰੇ ਸਾਲ 'ਚ।
ਕਿਹੜਾ ਕਿਹੜਾ ਇਨਾਮ ਨਿਕਲਿਆ ਜੀ?
2.5 ਕਰੋੜ ਦੇ ਇਨਾਮ ਨਿਕਲਿਆ ਜੀ ਇਸ ਵਾਰ ਵਿਸਾਖੀ ਤੇ। ਹੋਲੀ ਤੇ ਵੀ 2.5 ਕਰੋੜ ਦਾ ਨਿਕਲਿਆ ਸੀ ਤੇ ਇੱਕ ਨਾਗਾਲੈਂਡ ਦੀ ਮੰਥਲੀ ਲਾਟਰੀ ਸੀ, ਉਹ 'ਚ ਵੀ 2.5 ਕਰੋੜ ਦਾ ਨਿਕਲਿਆ ਸੀ। ਉਸ ਤੋਂ ਪਹਿਲਾਂ ਇੱਕ 15 ਲੱਖ ਰੁਪਏ ਨਿਕਲਿਆ ਸੀ 100 ਰੁਪਏ ਵਾਲੀ 'ਚ।
ਇਹਦੇ 'ਚ ਇੱਕ 2.5 ਕਰੋੜ ਦੇ, ਇੱਕ 10 ਲੱਖ ਦਾ ਵੀ ਸੁਣਿਆ ਇਨਾਮ ਨਿਕਲਿਆ।
ਇਹ ਜਿਹੜਾ ਹੁਣ ਨਿਕਲਿਆ ਵਿਸਾਖੀ ਬੰਪਰ ਤੇ, ਉਹਦੇ 'ਚ ਇੱਕ 10 ਲੱਖ ਰੁਪਏ ਦਾ ਦੂਜਾ ਇਨਾਮ ਤੇ ਪਹਿਲਾ ਇਨਾਮ 2.5 ਕਰੋੜ ਦਾ ਨਿਕਲਿਆ ਜੀ।
ਕਿਹੜੀ ਜਗ੍ਹਾ ਤੋਂ ਇਹ ਡਰਾ ਨਿਕਲਿਆ ਹੈ?
ਇਹ ਲੁਧਿਆਣੇ ਨਿਕਲਦਾ ਹੁੰਦਾ ਜ਼ਿਲ੍ਹਾ ਪ੍ਰੀਸ਼ਦ ਦੀ ਬਿਲਡਿੰਗ 'ਚ। ਉੱਥੇ ਕੋਈ ਵੀ ਜਾ ਸਕਦਾ, ਕੋਈ ਵੀ ਪਾਰਟਿਸਿਪੇਟ ਕਰ ਸਕਦਾ ਲੁਧਿਆਣੇ। ਉਸ ਤੋਂ ਬਾਅਦ ਟਿਕਟ ਇਹ ਗਾਂਧੀ ਬ੍ਰਦਰਸ ਲਾਟਰੀ ਦੀ ਦੁਕਾਨ ਤੋਂ ਨਿਕਲੇ, shop number 55, GTB market, clock tower, Ludhiana.
ਟਿਕਟ ਕਿੱਥੋਂ ਪਾਉਣ ਲੋਕੀ?
ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ। ਤੁਸੀਂ ਸਾਡੀ ਦੁਕਾਨ ਦਾ ਫੇਸ ਦਿਖਾਓਗੇ ਤੇ ਲੋਕ ਅੱਜ ਕੱਲ੍ਹ ਸਮਝ ਹੀ ਜਾਂਦੇ ਕਿਹੜੀ ਦੁਕਾਨ ਦੀ ਗੱਲ ਹੋ ਰਹੀ ਹੈ।
ਸਰ, ਇੱਕ ਆਨਲਾਈਨ ਫਰਾਡ ਵੀ ਬੜਾ ਚੱਲਦਾ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਇਹ ਬਹੁਤ ਬੁਰਾਈ ਹੈ। ਲੋਕ ਭੋਲੇ ਭਾਲੇ ਵਿਚਾਰੇ ਫਸ ਵੀ ਜਾਂਦੇ ਕਿ ਅਸੀਂ ਤੁਹਾਡੀ ਟਿਕਟ ਕਢਵਾ ਦਾਂਗੇ, ਸਾਨੂੰ ਇੰਨੇ ਪੈਸੇ ਪਾਓ। ਪਰ ਮੈਂ ਉਹਨਾਂ ਤੋਂ ਆਹ ਪੁੱਛਣਾ ਚਾਹੁੰਦਾ, ਜੇ ਤੁਹਾਡੀ ਕੋਈ ਟਿਕਟ ਕਢਵਾ ਸਕਦਾ ਤੇ ਉਹ ਆਪਣੀ ਕਿਉਂ ਨਹੀਂ ਕਢਵਾਉਂਦਾ? ਤੁਹਾਡੇ ਤੋਂ ਪੈਸੇ ਲੈ ਕੇ ਕਿਵੇਂ ਕੋਈ ਟਿਕਟ ਕਢਵਾ ਦੇਗਾ? ਸਾਡੇ ਕੋਲ ਤਾਂ ਅੱਜ ਤੱਕ ਇਦਾਂ ਦਾ ਕੰਮ ਹੋਇਆ ਨਹੀਂ।
ਲੱਗਦਾ ਵੀ ਇਹਦੀ ਕਿਸਮਤ ਸੀ, ਬੰਦਾ ਕਿੱਥੋਂ ਆਇਆ ਸੀ, ਕਿੱਥੇ ਲੈ ਗਏ।
ਇਹ ਤਾਂ ਬਹੁਤ ਲੱਕੀ ਨੇ ਜੀ। ਇਹਨਾਂ ਦੀ ਇੱਕ ਲੋਟਰੀ ਨਹੀਂ, ਚਾਰ ਵਾਰ ਨਿਕਲ ਚੁੱਕੀ ਹੈ। ਇਹਨਾਂ ਦੇ ਹਾਤੇ ਨੇ, ਉਹ ਵੀ ਲੋਟਰੀ ਸਿਸਟਮ ਵਾਈਜ਼ ਨਿਕਲੇ ਸੀ। ਪੈਟਰੋਲ ਪੰਪ ਨੇ, ਉਹ ਵੀ ਲੋਟਰੀ ਦੇ ਸਿਸਟਮ ਵਾਈਜ਼ ਨਿਕਲੇ ਸੀ ਤੇ ਹੁਣ ਇਹਨਾਂ ਦੀ ਟਿਕਟ ਵੀ ਨਿਕਲ ਗਈ 2.5 ਕਰੋੜ ਰੁਪਏ ਦੀ।
ਲੱਗਦਾ ਸਾਰੇ ਕਰੋੜਪਤੀ ਬਣਾਉਣੇ ਤੁਸੀਂ ਹੁਣ।
ਅਸੀਂ ਤਾਂ ਜੀ ਪਰਮਾਤਮਾ ਦੀ ਜੀ ਮਿਹਰ ਹੈ ਜੀ, ਪਾਪਾ ਤੇ ਮਿਹਰ ਹੈ, ਅਸੀਂ ਅੱਗੇ ਕੰਮ ਚਲਾ ਰਹੇ ਹਾਂ, ਬਹੁਤ ਮਿਹਨਤ ਕਰਦੇ ਹਾਂ। ਹੁਣੇ ਵੀ ਸਵੇਰੇ 7 ਵਜੇ ਦੇ ਨਿਕਲੇ ਹੋਏ ਹਾਂ, ਟਿਕਟ ਜਮ੍ਹਾਂ ਕਰਾਈ 9 ਵਜੇ, ਹੁਣ ਇੱਥੇ ਆਏ ਹਾਂ। ਹਾਂਜੀ।